ਸਮਰਾਲਾ ਤੋਂ ਨੌਜਵਾਨ ਸਮਾਜ ਸੇਵੀ ਰਾਧੇਸ਼ ਸ਼ਰਮਾ ਉਰਫ ਨਿਸ਼ੂ ਸ਼ਰਮਾ ਆਪਣੇ ਸੈਂਕੜੇ ਸਾਥੀਆਂ ਸਣੇ ਭਾਜਪਾ ਵਿੱਚ ਸ਼ਾਮਿਲ ਹੋਏ। ਨਿਸ਼ੂ ਨੂੰ ਭਾਜਪਾ ਦੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਅਤੇ ਪੰਜਾਬ ਭਾਜਪਾ ਦੇ ਆਗੂ ਅਨਿਲ ਸਰੀਨ, ਸੁਰਜੀਤ ਕੁਮਾਰ ਜਿਆਣੀ, ਗੇਜਾ ਰਾਮ ਅਤੇ ਗਿਲਕੋ ਦੇ ਮਾਲਕ ਰਣਜੀਤ ਸਿੰਘ ਗਿੱਲ ਨੇ ਨਿਸ਼ੂ ਨੂੰ ਭਾਜਪਾ ਵਿੱਚ ਸ਼ਾਮਿਲ ਕਰਵਾਇਆ। ਜਿੱਥੇ ਇਸ ਦੌਰਾਨ ਭਾਜਪਾ ਦੀ ਲੋਕਲ ਲੀਡਰਸ਼ਿਪ ਮੌਜੂਦ ਰਹੀ, ਉੱਥੇ ਹੀ ਨਿਸ਼ੂ ਦੇ ਸੈਂਕੜੇ ਦੀ ਗਿਣਤੀ 'ਚ ਨੌਜਵਾਨ ਸਾਥੀਆਂ ਨੇ ਸਮਰਾਲਾ ਦੀ ਦਾਣਾ ਮੰਡੀ ਵਿੱਚ ਇਸ ਸਮਾਰੋਹ ਨੂੰ ਵੱਡੀ ਰੈਲੀ ਦਾ ਰੂਪ ਦਿੱਤਾ। ਇਸ ਦੌਰਾਨ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਤੁਸੀਂ ਵੀ ਸੁਣੋ।
ਲੱਗ ਹੋਇਆ। ਜੇ ਪੀਣ ਨੂੰ ਪਾਣੀ ਮੰਗ ਲਿਆ ਸੀ, ਉਹਦਾ ਐਡਾ ਵੱਡਾ ਤਮਾਸ਼ਾ ਜਾਣ ਕੇ ਬਣਾਇਆ। ਚਲੋ ਉਹ ਬਣਾ ਲਿਆ, ਜੇ ਪੀਣ ਨੂੰ ਪਾਣੀ ਦਿੱਤਾ ਹੁੰਦਾ ਤਾਂ ਅੱਜ ਆਹ ਤੁਹਾਨੂੰ ਚਿੱਠੀ ਲਿਖਣ ਦੀ ਲੋੜ ਨਾ ਪੈਂਦੀ ਹਰਿਆਣੇ ਨੂੰ ਵੀ ਸਾਤੋਂ ਪਾਣੀ ਲੈ ਲਓ। ਇਹ ਦੁਸ਼ਮਣੀਆਂ ਦੂਰੀਆਂ ਵਧਾਉਣ ਨਾਲ ਕੁਝ ਨਹੀਂ ਬਣਦਾ। ਤੇ ਅੱਜ ਸਾਰੇ ਤੁਹਾਡੀ ਮਦਦ ਤੇ ਆਏ ਹੁੰਦੇ, ਪਰ ਉਦੋਂ ਤੁਸੀਂ ਮਖੌਲ ਉਡਾਏ ਜਾ ਜਾ ਕੇ ਉੱਥੇ। ਉਹ ਪਾਣੀ ਪੀਣ ਨੂੰ ਤਰਸ ਰਹੇ ਸੀ, ਉਹ ਕੌਣ ਸੀ? ਗੈਰ ਸੀ ਸਾਡਾ ਹੀ। ਜਦੋਂ ਕੋਈ ਐਜੀਟੇਸ਼ਨ ਹੁੰਦਾ ਕਿਸਾਨ ਦਾ, ਪੰਜਾਬ ਹਰਿਆਣਾ ਇਕੱਠਾ ਬੈਠਾ ਹੁੰਦਾ ਕਿ ਨਹੀਂ? ਉਹ ਟਰਾਲੀ ਚੋਰੋ, ਤੁਹਾਨੂੰ ਤਾਂ ਕੋਈ ਸ਼ਰਮ ਹੈ ਨਹੀਂ। ਤੁਸੀਂ ਤਾਂ ਕਦੇ ਵੀ ਨੌਟੰਕੀਆਂ ਤੋਂ ਸਿਵਾਏ, ਤਮਾਸ਼ਬੀਨਾਂ ਭੰਡ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ। ਪਰ ਹੁਣ ਵੀ ਇਹ ਦਿੱਲੀ ਵਾਲਿਆਂ ਦੇ, ਕੇਜਰੀਵਾਲ ਦੇ ਤੇ ਸਿਸੋਦੀਆ ਦੇ ਗੋਦੀ ਚੋਂ ਨਿਕਲਿਆ ਭਗਵੰਤ ਮਾਨ।
ਪਰ ਪੰਜਾਬ
ਮੇਰੀ ਇੱਕ ਬੇਨਤੀ ਸੁਣੋ, ਨਿਕਲਿਆ। ਅੱਜ ਵੀ ਪ੍ਰਧਾਨ ਮੰਤਰੀ ਜੀ, ਬੇਸ਼ੱਕ ਤੂੰ ਕੁਛ ਉਲਟ ਕਹਿਣਾ ਉਹਨਾਂ ਨੂੰ ਇਹ ਗੱਲਾਂ ਦਾ ਨਾਲ ਨਹੀਂ, ਅੱਜ ਵੀ ਪ੍ਰਧਾਨ ਮੰਤਰੀ ਜੀ ਜਾਂ ਹੋਮ ਮਿਨਿਸਟਰ ਸਾਹਿਬ ਕੋਲ ਜੇ ਇਕੱਲੇ ਜਾਣ ਦੀ ਜਾਨ ਨਹੀਂ, ਕਿਉਂਕਿ ਬਹੁਤ ਪੁੱਠਾ ਕੁੱਠਾ ਬੋਲਦਾ ਹੈ। ਸਾਰੀਆਂ ਪਾਰਟੀਆਂ, ਚਾਹੇ ਉਹ ਕਾਂਗਰਸ ਹੋਵੇ, ਉਹਨਾਂ ਨੇ ਵੀ ਕਿਹਾ, ਜਾਖੜ ਸਾਹਿਬ ਹੋਣ, ਬੀਜੇਪੀ ਹੋਵੇ, ਅਕਾਲੀ ਦਲ ਹੋਵੇ, ਕਾਂਗਰਸ, ਸਭ ਨੂੰ ਨਾਲ ਲਿਜਾ ਕੇ ਜਿਹਨੂੰ ਤੂੰ ਚਾਹਣਾ ਉਹ ਇੱਕ ਟੀਮ ਬਣਾ ਕੇ ਟਾਈਮ ਲੈ ਲਓ ਮਾਨ ਸਾਹਿਬ ਪ੍ਰਧਾਨ ਮੰਤਰੀ ਤੋਂ ਆਪਣੀ ਇਹ ਜਿਹੜੇ ਦਿੱਲੀ ਵਾਲੇ ਆ, ਇਹ ਤਾਂ ਤਬਾਹ ਕਰਨਾ ਚਾਹੁੰਦੇ ਆ।
ਇਹ ਤਾਂ ਪੰਜਾਬ ਲੁੱਟਣਾ ਚਾਹੁੰਦੇ ਆ। ਤੁਸੀਂ ਪੰਜਾਬ ਲਈ, ਕਿਉਂਕਿ ਇਹ ਅੰਕੜੇ ਇਕੱਲੇ ਸੀਐਮ ਦੇ ਕੋਲ ਹੁੰਦੇ ਆ, ਮਹਿਕਮਿਆਂ ਕੋਲ ਹੁੰਦੇ ਆ ਵੀ ਕਿੰਨੇ, ਤੇ ਸਰਕਾਰ ਤੋਂ ਸਰਕਾਰ ਹੀ ਗੱਲ ਕਰ ਸਕਦੀ ਆ। ਜੇ ਮੈਂ ਕਹਿ ਦੇਵਾਂ ਜੀ ਇੰਨੇ 100 ਕਰੋੜ ਦੇ ਦਿਓ, ਉਹ ਕੋਈ ਨਹੀਂ ਦੇਊਗਾ। ਪਰ ਜਦੋਂ ਸਰਕਾਰ ਅੰਕੜੇ ਦੇਊਗੀ ਵੀ ਇੰਨੇ ਘਰ ਟੁੱਟ ਗਏ, ਇੰਨੇ ਮਵੇਸ਼ੀ ਮਰ ਗਏ, ਇੰਨੀ ਜ਼ਮੀਨਾਂ ਤਬਾਹ ਹੋ ਗਈਆਂ, ਇੰਨਾ ਨੁਕਸਾਨ ਹੋ ਗਿਆ, ਤੇ ਉਹਦੇ ਨਾਲ ਸਟੇਟ ਤੇ ਸੈਂਟਰ ਬਹਿ ਜਾਓ, ਹਜੇ ਵੀ ਬਹਿ ਜਾਓ, ਉੱਥੇ ਕੋਈ ਕਮੀ ਨਹੀਂ ਪੈਸੇ ਦੀ, ਲੈਣ ਵਾਲੇ ਬਣਨੇ ਚਾਹੀਦੇ ਹੋ। ਪਰ ਤੁਸੀਂ ਇਹ ਵੀ ਨਹੀਂ ਕਰਨਾ। ਕਿਉਂ? ਕਿਉਂਕਿ ਤੁਸੀਂ ਸੈਂਟਰ ਦੇ ਦੁਸ਼ਮਣ ਬਣਾਉਣਾ ਪੰਜਾਬੀਆਂ ਨੂੰ, ਜੋ ਅੱਜ ਤੱਕ ਪੰਜਾਬ ਦੀਆਂ ਸਰਕਾਰਾਂ ਦੀ ਰਹੀ ਆ ਵੀ ਸੈਂਟਰ ਨੂੰ ਨਾਲ ਦੁਸ਼ਮਣੀ ਪਾ ਕੇ ਰੱਖੋ ਪੰਜਾਬ ਦੀ, ਤੇ ਜਿਹਦੇ ਨਾਲ ਨੁਕਸਾਨ ਕਿਹਦਾ ਹੁੰਦਾ? ਤੁਹਾਡੀਆਂ ਲੈਂਡ ਕਰੂਜ਼ਰ ਤਾਂ ਬੰਦ ਨਹੀਂ ਹੋਣੀਆਂ, ਤੁਹਾਡੇ ਤੋਂ ਉੜਨ ਖਟੋਲੇ ਚੱਲ ਰਹੇ ਆ। ਜਿਨ੍ਹਾਂ ਦੇ ਘਰ ਚਲੇ ਗਏ, ਜਿਨ੍ਹਾਂ ਨੇ ਸੋਚਿਆ ਸੀ ਫਸਲ ਆਊ, ਕਰਜ਼ਾ ਲਾਊ, ਕਿਸੇ ਕੁੜੀ ਦਾ ਵਿਆਹ ਕਰੂੰ, ਕਿਸੇ ਬੇਟੀ ਦਾ ਵਿਆਹ ਕਰੂੰ, ਤੁਹਾਡਾ ਕੀ ਜਾਣਾ ਭਾਈ? ਇਸ ਕਰਕੇ ਰੱਬ ਦੇ ਵਾਸਤੇ ਦਿੱਲੀ ਦਰਵਾਜ਼ਾ ਖੜਕਾਓ ਜਾ ਕੇ। ਜੇ ਨਹੀਂ ਖੜਕਾਉਣਾ, ਚਿੱਠੀਓ ਪਾ ਦਿਓ, ਟੈਲੀਗ੍ਰਾਮ ਹੀ ਕਰ ਦਿਓ, ਮੇਲ ਹੀ ਫੈਕਸ ਹੀ ਕਰ ਦਿਓ ਵੀ ਇੰਨਾ ਨੁਕਸਾਨ ਸਾਡਾ ਹੋਇਆ। ਪਰ ਅੱਜ ਤੱਕ ਸਿਰਫ ਬਿਆਨਬਾਜ਼ੀ ਤੋਂ ਸਿਵਾਏ ਕੁਛ ਨਹੀਂ। ਪਤਾ ਨਹੀਂ ਕਿਹੜੇ ਘੁਰਨੇ 'ਚ ਕਦੇ ਕਹਿਣਾ ਜੀ ਆ ਫਲਾਨੇ ਦਾ ਮਾਈਕ ਆ ਗਿਆ, ਫਲਾਨੇ ਦਾ ਆ ਗਿਆ। ਇਹ ਜਿਹੜੀ ਸ਼ਰਾਬ ਆ ਨਾ, ਇਹ ਮੈਂ ਸਮਝਦਾ ਇੰਨੀ ਜ਼ਿਆਦਾ ਨੁਕਸਾਨ ਕਰਤਾ ਉਹਨਾਂ ਦੀ ਸਿਹਤ ਦਾ, ਇੰਨਾ ਨੁਕਸਾਨ ਕਰਤਾ ਉਹਨਾਂ ਦੀ ਸਿਹਤ ਦਾ ਵੀ ਸੋਚਣ ਦੀ ਸ਼ਕਤੀ ਤੇ ਕੰਮ ਦੀ ਸ਼ਕਤੀ ਆ ਜਿਹੜੀ ਭਗਵੰਤ ਮਾਨ ਸਾਹਿਬ ਦੀ, ਉਹ ਵੀ ਚਲੀ ਗਈ, ਉਹ ਵੀ ਚਲੀ ਗਈ। ਮੈਂ ਇਹ ਗੱਲਾਂ ਕਹਿਣਾ ਨਹੀਂ ਚਾਹੁੰਦਾ, ਪਰ ਜੋ ਉਹਨਾਂ ਦੇ ਹਾਲਾਤ ਦੇਖਿਆ, ਜੋ ਉਹਨਾਂ ਦੀ ਸ਼ਕਲ ਦੇਖੀ ਆ, ਇਸ ਤਰੀਕੇ ਨਾਲ ਲੱਗਦਾ ਬਈ ਬੁਰੇ ਹਾਲਤ ਨੇ। ਪਤਾ ਨਹੀਂ ਕਿਹੜੀ ਪੀਂਦੇ ਆ, ਕਿਹੜੀ ਨਹੀਂ ਪੀਂਦੇ। ਬਿੱਟੂ ਜੀ, ਜੇ ਉਹ ਪੀਂਦੇ ਆ, ਮੈਨੂੰ ਲੱਗਦਾ ਕੋਈ ਗੰਦੀ ਪੀਂਦੇ ਆ। ਮੁੱਖ ਮੰਤਰੀ ਨੂੰ ਤਾਂ ਚੰਗੀ ਸ਼ਰਾਬ ਮਿਲ ਜੂ, ਜੇ ਪੀਣੀ ਆ ਚੰਗੀ ਪੀ ਲਓ। ਹੋਰ ਮੁੱਖ ਮੰਤਰੀ ਵੀ ਪਹਿਲਾਂ ਪੀਂਦੇ ਸੀ, ਪਰ ਕਦੇ ਉਹ ਕੰਮ ਤਾਂ ਕਰਦੇ ਸੀ। ਪੀਣ ਵਾਲੇ ਤਾਂ ਬਥੇਰੇ ਆਏ, ਪਰ ਇਹ ਕੰਮ ਇੱਕੋ ਹੀ ਰੱਖਣਾ, ਸਵੇਰ ਤੋਂ ਸ਼ਾਮ ਤੱਕ ਸ਼ਰਾਬੀ ਹਾਲਤ 'ਚ ਰਹਿਣਾ, ਇਹ ਮੰਦਭਾਗਾ ਹੈ ਪੰਜਾਬ ਲਈ। ਇਹ ਕੁਦਰਤ ਦੀ ਆਫਤ ਆਈ ਆ। ਇਸ ਵੇਲੇ ਲੀਡਰਸ਼ਿਪ ਦਿਖਾਉਣ ਦਾ ਮੌਕਾ ਹੁੰਦਾ, ਇਹੀ ਮੌਕੇ ਹੁੰਦੇ ਆ ਜਦੋਂ ਪਤਾ ਲੱਗਦਾ ਵੀ ਲੀਡਰਸ਼ਿਪ ਕੀ ਹੁੰਦੀ ਹੈ, ਕਮਾਂਡ ਕੀ ਹੁੰਦੀ ਆ।
ਪਰ ਪੰਜਾਬ ਦੇ ਕੈਬਨਿਟ ਮੰਤਰੀ ਵਰਿੰਦਰ ਗੋਇਲ ਨੇ ਵੀ ਐਲੀਗੇਸ਼ਨ ਲਗਾਇਆ ਵੀ ਕਹਿੰਦੇ ਜਿਹੜਾ ਫਲੱਡ ਦੇ ਇੰਤਜ਼ਾਮ ਨਹੀਂ ਕੀਤੇ ਗਏ, ਸਿਰਫ ਕੇਂਦਰ ਸਰਕਾਰ ਦਾ ਕਸੂਰ ਹੈ।
ਮੈਂ ਤਾਂ ਜੀ ਇਹਨਾਂ ਨੂੰ ਇਹਨਾਂ ਦੇ ਮੰਤਰੀ, ਫਿਰ ਮੈਂ ਤਾਂ ਉਹੀ ਕਹਿਣਾ ਨਾ, ਇੱਕ ਬਿਆਨ ਦੇਣਾ ਆਉਂਦਾ। ਕਦੇ ਇਹ ਮੰਤਰੀ ਨੂੰ ਪੁੱਛ ਲਓ ਵੀ ਤੁਸੀਂ ਮੰਤਰੀ ਜੀ ਕਦੇ ਦਿੱਲੀ ਗਏ ਹੋ? ਤੁਸੀਂ ਕਦੇ ਆਪਣੇ ਮੰਤਰੀ ਨਾਲ ਚਿੱਠੀ ਲਿਖੀ ਹੋਵੇ, ਕਦੇ ਟੈਲੀਫੋਨ ਤੇ ਗੱਲ ਕੀਤੀ ਹੋਵੇ, ਹੁਣ ਵੀ ਕੀਤੀ ਹੋਵੇ ਤੁਸੀਂ? ਇੱਕ ਗੱਲ ਇਹਦੇ ਨਾਲ ਕੀ ਮਿਲ ਜੂਗਾ? ਤੁਸੀਂ ਪੰਜਾਬ ਦੀ ਦੁਸ਼ਮਣੀ ਪਵਾ ਕੇ ਸੈਂਟਰ ਨਾਲ ਲੱਭੂਗਾ ਕੀ? ਕੀ ਮਿਲ ਜੂਗਾ ਇਹਦੇ ਨਾਲ? ਮੈਨੂੰ ਇਹ ਨਹੀਂ ਸਮਝ ਆਉਂਦੀ। ਤੁਸੀਂ ਆਪਣੇ ਆਰਾਮ ਕਰ ਰਹੇ ਹੋ। ਤੇ ਦੂਜੀ ਗੱਲ ਹੋਰ ਸੁਣ ਲਓ, ਇਹ ਮੈਂ ਮੰਤਰੀਆਂ ਸੰਤਰੀਆਂ ਨੂੰ, ਆਮ ਆਦਮੀ ਨੂੰ ਕਹਿਣਾ ਚਾਹੁੰਦੇ ਹਾਂ, ਜੇ ਕੋਈ ਕੋਠੀ ਇਹ ਸਰਕਾਰ ਦੇ ਪੈਸੇ ਦੀ, ਪੰਜਾਬ ਸਰਕਾਰ ਦੇ ਕੋਟੇ ਦੀ, ਜੇ ਕੋਈ ਕੋਠੀ 'ਚ ਕਿਸੇ ਕੇਜਰੀਵਾਲ ਜਾਂ ਸਿਸੋਦੀਆ ਜਾਂ ਹੋਰ ਕੋਈ ਵੜ ਗਿਆ ਤਾਂ ਸਭ ਤੋਂ ਪਹਿਲਾਂ ਮੈਂ ਉਸ ਕੋਠੀ ਦੇ ਬਾਹਰ ਜਾ ਕੇ ਬੈਠੂੰਗਾ। ਇਸ ਕਰਕੇ ਹਟ ਜਾਓ ਨਜ਼ਾਰੇ ਲੈਣੇ, ਹਟ ਜਾਓ ਦੇ ਹੈਲੀਕਾਪਟਰਾਂ ਝੂਟੇ ਲੈਣੋਂ, ਹਟ ਜਾਓ ਲੈਂਡ ਕਰੂਜ਼ਰਾਂ ਝੂਟੇ ਲੈਣੋਂ। ਬਹੁਤ ਬਰਬਾਦੀ ਕਰਤੀ। ਸੀਐਮ ਨੂੰ ਤਾਂ ਸ਼ਰਾਬੀ ਕਰਕੇ ਸਿੱਟਿਆ ਹੀ ਹੋਇਆ, ਉਹ ਤਾਂ ਨਲਾਇਕ ਹੈ ਐਸਾ ਜਿਹੜਾ ਤੁਹਾਡੇ ਚੁੰਗਲ ਚੋਂ ਨਹੀਂ ਨਿਕਲ ਪਾ ਰਿਹਾ। ਪਰ ਤੁਸੀਂ ਇਹ ਗੱਲ ਨਾ ਕਰ ਲਿਓ ਕਿਤੇ, ਮੈਂ ਤੁਹਾਨੂੰ ਵੀ ਕਹਿਤੀ, ਅਸੀਂ ਬਹੁਤ ਦੁਖੀ ਹਾਂ, ਬੜੇ ਸਤੇ ਹੋਏ ਹਾਂ, ਬਹੁਤ ਬੜਾ ਨੁਕਸਾਨ ਸਾਡਾ ਪੰਜਾਬ ਦਾ ਹੋ ਗਿਆ ਤੇ ਤੁਸੀਂ ਬੇੜਾ ਗਰਕ ਕੀਤਾ। ਜੇ ਤੁਸੀਂ ਧਿਆਨ ਰੱਖਦੇ, ਅੱਜ ਇਹਨਾਂ ਦੇ ਐਮਐਲਏ ਕਹਿ ਰਹੇ, ਮੈਂ ਥੋੜੀ ਕਹਿ ਰਿਹਾ, ਹਰ ਐਮਐਲਏ ਹੱਥ ਜੋੜ ਕੇ ਖੜਾ, ਜਦੋਂ ਲੋਕ ਪਿੰਡਾਂ 'ਚ ਨਹੀਂ ਵੜਨ ਦੇ ਰਹੇ, ਹੱਥ ਜੋੜੀ ਖੜੇ ਆ ਵੀ ਸਾਨੂੰ ਕਿਸੇ ਨੇ ਅਫਸਰਾਂ ਨੇ ਕੰਮ ਨਹੀਂ ਕਰਨ ਦਿੱਤਾ, ਸਾਡੀ ਕੋਈ ਸੁਣਵਾਈ ਨਹੀਂ। ਤੇ ਉਹ ਚੀਫ ਮਿਨਿਸਟਰ ਕਾਹਦਾ ਹੈ ਜਿਹਦਾ ਕੋਈ ਸੁਣੇ ਨਾ, ਜਿਹਦੀ ਕੋਈ ਗੱਲ ਨਾ ਕਰੇ, ਕੋਈ ਐਮਐਲਏ ਨੂੰ ਨਹੀਂ ਇਹ ਮਿਲਦਾ ਕਿਸੇ ਨੂੰ, ਕਿਸੇ ਨਾਲ ਇਹ ਕੋਈ ਗੱਲ ਨਹੀਂ ਕਰਦਾ। ਤੇ ਉਹ ਚੀਫ ਮਿਨਿਸਟਰ ਦਾ ਟੋਟਲ ਲਿੰਕ ਆ ਜਿਹੜਾ ਲੋਕਾਂ ਨਾਲ ਟੁੱਟ ਚੁੱਕਿਆ। ਕੋਈ ਵੀ ਸਿਵਾਏ ਆਪਣੇ ਆਨੰਦ ਲੈਣੇ ਘਰ ਦੇ ਵਿੱਚ ਬਹਿ ਕੇ, ਮੈਂ ਕੀ ਕਹਾਂ, ਇਹਦੀਆਂ ਮੈਂ ਸਮਝਦਾ ਇਹਦੀ ਛਿੱਲ ਉਧੇੜ ਦਾਂਗੇ। ਜੋ ਲੋਕਾਂ ਦੀ ਹਾਲਾਤ ਹੈ, ਇਹਨੂੰ ਭੱਜਣਾ ਪਊ ਤੇ ਕਿਸੇ ਨੇ ਮੁਲਕ ਛੱਡ ਕੇ ਭੱਜਣ ਨਹੀਂ ਦੇਣਾ ਇਹਨੂੰ। ਇਹਦੇ ਇਹ ਹਾਲਾਤ ਬਣਨੇ।
ਬਿੱਟੂ ਜੀ, ਜੇ ਭਗਵੰਤ ਮਾਨ ਸਰਕਾਰ ਨਹੀਂ ਜਾਂਦੀ ਉੱਥੇ ਸਰਕਾਰ ਕੇਂਦਰ ਦੇ ਕੋਲ, ਤਾਂ ਫਿਰ ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਜਾਊਗਾ? ਕਿਉਂਕਿ
ਅਸੈਸਮੈਂਟ ਕਿਵੇਂ ਹੋਊ? ਅਸੈਸਮੈਂਟ ਕਿਵੇਂ ਹੋਊ? ਜਿਹੜੀਆਂ ਹੁਣ ਐਨਡੀਆਰਐਫ ਕੰਮ ਕਰ ਰਹੀ ਹੈ, ਹੁਣ ਆਰਮੀ ਕੰਮ ਕਰ ਰਹੀ ਹੈ, ਹੁਣ ਪੈਰਾਮਿਲਟਰੀ ਫੋਰਸਿਸ ਕੰਮ ਕਰ ਰਹੀਆਂ ਏ, ਉਹ ਕਿਹਦੇ ਡਾਇਰੈਕਸ਼ਨ ਤੇ ਕਰਦੀਆਂ ਏ? ਡੀਸੀ ਦੇ। ਡੀਸੀ ਆਰਡਰ ਦਿੰਦਾ ਵੀ ਹੁਣ ਆਰਮੀ ਐਂਟਰ ਕਰ ਜਵੇ, ਹੁਣ ਏਅਰ ਫੋਰਸ ਦਾ ਹੈਲੀਕਾਪਟਰ ਐਂਟਰ ਕਰੇ, ਇੰਨੇ ਬੰਦੇ ਸਾਨੂੰ ਚਾਹੀਦੀਆਂ, ਇੰਨੀਆਂ ਸਾਨੂੰ ਆ ਗੱਡੀਆਂ ਚਾਹੀਦੀਆਂ ਜਿਹੜੀਆਂ JSW ਵਾਲਿਆਂ ਦੀਆਂ ਫਿਰਦੀਆਂ ਏ। ਉਹ ਜਿੰਨਾ ਚਿਰ ਉਸ ਡਿਸਟ੍ਰਿਕਟ ਦਾ ਡੀਸੀ, ਡਿਪਟੀ ਕਲੈਕਟਰ ਨਹੀਂ ਹੁਕਮ ਕਰਦਾ ਕੋਈ, ਓਨਾ ਚਿਰ ਕੋਈ ਵੀ ਸੈਂਟਰ ਸਰਕਾਰ, ਕੋਈ ਵੀ ਮਹਿਕਮਾ ਓਨਾ ਚਿਰ ਨਹੀਂ ਹਿੱਲ ਸਕਦਾ। ਇਹ ਇਹਨਾਂ ਨੂੰ ਦੇਣਾ ਹੀ ਪੈਣਾ ਅੰਕੜੇ, ਨਹੀਂ ਸੈਂਟਰ ਨੂੰ ਕਿਵੇਂ ਪਤਾ ਲੱਗੂਗਾ ਵੀ ਕਿਹੜੇ ਪਿੰਡ 'ਚ ਕਿੰਨੇ ਘਰ ਨੇ, ਕਿੰਨੇ ਕਿੰਨੇ ਉੱਥੇ ਜਾਨਵਰ ਸੀ, ਕੋਈ ਤਾਂ ਦੱਸੂਗਾ ਨਾ। ਇਸ ਕਰਕੇ ਇਹ ਜਲਦੀ ਤੋਂ ਜਲਦੀ ਜਾਗਣ। ਇਹ ਕੰਮ ਜਿਹੜਾ ਕਰਨ ਵਾਲਾ ਇਹ ਨਹੀਂਗਾ ਵੀ ਫੋਟੋਆਂ ਖਿਚਾਉਣ ਉੱਤੇ ਨਾਲ, ਤੁਹਾਡਾ ਕੰਮ ਆ ਬੜੇ ਲੈਵਲ ਤੇ ਮਦਦ ਕਰਨਾ। ਥੱਲੇ ਵਲੰਟੀਅਰ ਪਾਰਟੀ ਦੇ ਕੇਡਰ ਬਹੁਤ ਹੁੰਦਾ ਜਿਹੜਾ ਥੱਲੇ ਕੰਮ ਕਰੇ, ਪਰ ਤੁਸੀਂ ਤਾਂ ਹੈਲੀਕਾਪਟਰ 'ਚੋਂ ਹੀ ਉਹ ਐਸਐਚਓ ਮਾਰ ਦੇਣੀ ਸੀ। ਉਹ ਐਸਐਚਓ ਉਹਨੂੰ ਕੀ ਵਿਚਾਰੀ ਨੂੰ ਟ੍ਰੇਨਿੰਗ, ਉਹ ਆਰਡਰ ਹੋਇਆ ਪੁਲਿਸ ਵਾਲੇ ਨੂੰ, ਕੋਈ ਹੋਰ ਨੂੰ ਕਿਸੇ ਨੂੰ ਕਰ ਨਹੀਂ ਸਕਦੇ, ਪੁਲਿਸ ਇੱਕ ਹੁੰਦੀ ਆ ਵੀ ਸਰ ਠੀਕ ਆ, ਤੇ ਉਹ ਚੜ੍ਹ ਗਈ ਵਿਚਾਰੀ, ਉਹਨੂੰ ਕੋਈ ਟ੍ਰੇਨਿੰਗ ਸੀ? ਜੇ ਉਹ ਡਿੱਗ ਜਾਂਦੀ ਹੈਲੀਕਾਪਟਰ 'ਚ, ਹੈਲੀਕਾਪਟਰ ਇਹ ਯੂਜ਼ ਕਰਨ ਵਾਲਾ ਨਹੀਂਗਾ, ਇਹ ਵੀ ਇੱਕ ਮਿਮਿਕ, ਇੱਕ ਸਟੰਟ। ਇਹ ਹੈਲੀਕਾਪਟਰ ਉਹ ਚੀਜ਼ਾਂ ਲਈ ਨਹੀਂ ਬਣੇ ਹੋਏ ਜਿਹਦੇ ਲਈ ਸਮੱਗਰੀ ਸਿੱਟੀ ਜਾ ਸਕੇ ਜਾਂ ਇਹਦੇ ਲਈ ਰਿਲੀਫ ਦਿੱਤੀ ਜਾ ਸਕੇ। ਉਹ ਹੈਲੀਕਾਪਟਰ ਹੋਰ ਨੇ, ਇਹ ਪਾਇਲਟ ਹੀ ਨਹੀਂਗੇ, ਇਹ ਟ੍ਰੇਨਿੰਗ ਹੀ ਨਹੀਂਗੀ। ਤੇ ਇਸ ਕਰਕੇ ਤੁਹਾਡਾ ਜਿਹੜਾ ਜਵਾਬ ਉਹ ਬੜਾ, ਇਹ ਲੋਕਾਂ 'ਚ ਭਰਮ ਪਾਉਣ ਦੀ ਗੱਲਾਂ ਕਰਦੇ ਆ। ਜਿੰਨਾ ਚਿਰ ਇਹ ਕੋਆਰਡੀਨੇਸ਼ਨ ਨਹੀਂ ਕਰਨਗੇ, ਇਹਨਾਂ ਦਾ ਚੀਫ ਸੈਕਟਰੀ ਨਹੀਂ ਗੱਲ ਕਰੂਗਾ, ਇਹਨਾਂ ਦਾ ਮੁੱਖ ਮੰਤਰੀ ਦਫ਼ਤਰ ਨਹੀਂ ਗੱਲ ਕਰੂਗਾ, ਓਨਾ ਚਿਰ ਕੋਈ ਵੀ ਇਹ ਤਾਂ ਇੱਕ ਪਾਣੀ ਦੀ ਬੂੰਦ ਤੁਸੀਂ ਕਹਿੰਦੇ, ਤੁਹਾਨੂੰ ਪਤਾ ਹੀ ਹੈ ਨਾ ਵੀ ਜਾ ਨਹੀਂ ਸਕਦੀ। ਤੇ ਇਸ ਕਰਕੇ ਪੰਜਾਬ ਦੇ ਐਡਮਿਨਿਸਟ੍ਰੇਸ਼ਨ ਦੇ ਦਖਲਅੰਦਾਜ਼ੀ ਤੋਂ ਬਗੈਰ ਕਿਵੇਂ ਕੋਈ ਆ ਸਕਦਾ? ਇਸ ਕਰਕੇ ਜਲਦੀ ਤੋਂ ਜਲਦੀ ਇਹਨਾਂ ਨੂੰ ਨਸ਼ੇ ਚੋਂ ਬਾਹਰ ਆਉਣਾ ਚਾਹੀਦਾ। ਜਦੋਂ ਵੀ ਇਹਦੀ ਸੋਫੀ ਹਾਲਤ ਚ ਹੁੰਦੇ ਆ, ਇਹਨਾਂ ਨੂੰ ਦਿੱਲੀ ਵੱਲ ਨੂੰ ਜਾਣਾ ਚਾਹੀਦਾ।
ਠੀਕ ਹੈ।
ਚਲੋ ਯਾਰ, ਅੱਗੇ ਹੋ ਜਾਓ, ਅੱਗੇ ਹੋ ਜਾਓ।
ਬਿੱਟੂ ਜੀ ਪਹੁੰਚੇ, ਹੋਰ ਸੀਨੀਅਰ ਨੇਤਾ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਨਾ ਚਾਹੁੰਦਾ ਜੀ, ਜਿਨ੍ਹਾਂ ਨੇ ਅੱਜ ਵੱਧ ਚੜ੍ਹ ਕੇ ਇੱਥੇ ਹਿੱਸਾ ਪਾਇਆ ਤੇ ਸਾਰੀਆਂ ਚੀਜ਼ਾਂ ਦੀ ਕਵਰੇਜ ਦਿੱਤੀ। ਤੁਹਾਡਾ ਸਾਰਿਆਂ ਦਾ ਪਹਿਲਾਂ ਬਹੁਤ ਬਹੁਤ ਧੰਨਵਾਦ। ਉਸ ਦੇ ਨਾਲ ਮੈਂ ਸਾਰੇ ਹਲਕਾ ਵਾਸੀਆਂ ਦਾ, ਸਾਰੇ ਪਿੰਡਾਂ ਤੋਂ ਜਿੰਨੇ ਮੇਰੇ ਰੱਬ ਵਰਗੇ ਸੱਜਣ ਇੱਥੇ ਪਹੁੰਚੇ ਨੇ, ਇੰਨਾ ਮੀਂਹ ਪੈਣ ਦੇ ਬਾਵਜੂਦ, ਤੇ ਸਵੇਰ ਤੋਂ ਹੀ 6 ਵਜੇ ਤੋਂ ਹੀ ਬਾਰਿਸ਼ ਸਟਾਰਟ ਹੋ ਗਈ ਸੀ, ਪਰ ਫਿਰ ਵੀ ਸਾਰੇ ਡਟੇ ਰਹੇ, ਮੀਂਹ ਦੇ ਪੈਂਦੇ ਦੇ ਵਿੱਚ ਆਏ। ਮੈਂ ਸਾਰਿਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ। ਉਸ ਤੋਂ ਬਾਅਦ ਬਹੁਤ ਵਧੀਆ ਲੱਗਦਾ ਕਿ ਅੱਜ ਮੈਂ ਬੀਜੇਪੀ ਪਾਰਟੀ, ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣਿਆ, ਕਿਉਂਕਿ ਇਹ ਪਾਰਟੀ ਹੈ ਜਿਹੜੀ ਇਹ ਸਰਵ ਹਿੱਤ ਦੇ ਵਿੱਚ, ਰਾਸ਼ਟਰ ਹਿੱਤ ਦੇ ਵਿੱਚ ਕੰਮ ਕਰਦੀ ਹੈ, ਪਰਿਵਾਰਵਾਦ ਨੂੰ ਅੱਗੇ ਨਹੀਂ ਮੁੱਖ ਰੱਖਦੀ। ਸੋ ਇਹ ਕਾਰਨਾਂ ਕਰਕੇ ਆਪਾਂ ਬੀਜੇਪੀ
ਜਿਵੇਂ ਕਿ ਬਹੁਤ ਲੰਬਾ ਸਮਾਂ ਸਟੂਡੈਂਟ ਨੇਤਾ ਰਹੇ, ਵੱਖ-ਵੱਖ ਕਾਲਜ ਪ੍ਰਧਾਨਗੀ ਕੀਤੀ ਹੈ, ਤੁਸੀਂ ਹੁਣ ਪੋਲੀਟੀਕਲ ਦੇ ਵਿੱਚ ਪੈਰ ਰੱਖੇ, ਕੀ ਮਤਲਬ ਸੋਚ ਕੇ ਰੱਖਿਆ, ਕਿਵੇਂ ਪ੍ਰਭਾਵਿਤ ਹੋਏ ਤੁਸੀਂ ਭਾਜਪਾ ਪਾਰਟੀ ਤੋਂ?
ਇਹਦੇ ਵਿੱਚ ਇਹ ਹੈ ਨਾ, ਸਟੂਡੈਂਟ ਪੋਲਿਟਿਕਸ ਦੇ ਟਾਈਮ ਤੇ ਉਸ ਤੋਂ ਬਾਅਦ ਕਾਰੋਬਾਰ ਦੇ ਦੌਰਾਨ ਬਹੁਤ ਪਾਰਟੀਆਂ ਦੇ ਨਾਲ ਯਾਨੀ ਕਿ ਕਿਸੇ ਕੰਮ ਨੂੰ ਲੈ ਕੇ ਉਹਨਾਂ ਦੇ ਸਿਸਟਮ ਨੂੰ ਦੇਖਣ ਦਾ ਮੌਕਾ ਮਿਲਿਆ। ਸੋ ਉਹਦੇ ਵਿੱਚ ਇੱਕ ਚੀਜ਼ ਹੀ ਦੇਖੀ ਹੈ ਕਿ ਜੋ ਭਾਰਤੀ ਜਨਤਾ ਪਾਰਟੀ ਦੀ ਆਈਡੀਓਲੋਜੀ ਹੈ, ਸਿਸਟਮ ਹੈ, ਇੱਕ ਸਿਸਟਮੈਟਿਕ ਵੇ ਨਾਲ ਕੰਮ ਕਰਨ ਦਾ ਢੰਗ ਹੈ ਜੀ, ਉਹ ਬਹੁਤ ਵਧੀਆ ਲੱਗਿਆ ਕਿ ਜਿਸ ਦੇ ਨਾਲ ਆਪਾਂ ਜਿਹੜਾ ਪਟੜੀ ਤੋਂ ਪੰਜਾਬ ਲਹਿ ਚੁੱਕਿਆ ਉਹਨੂੰ ਮੁੜ ਪਟੜੀ ਤੇ ਚਾੜ੍ਹ ਸਕਦੇ ਹਾਂ। ਯਾਨੀ ਕਿ ਪੰਜਾਬ ਦੇ ਵਿੱਚ ਆਪਾਂ ਜਿਹੜੀ ਸੁਰੱਖਿਆ ਖਤਮ ਹੋ ਗਈ ਹੈ, ਉਹ ਸੁਰੱਖਿਆ ਭੈ ਮੁਕਤ ਕਰਨਾ ਹੈ, ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਤੇ ਉਸ ਦੇ ਨਾਲ ਨਾਲ ਆਪਾਂ ਪੰਜਾਬ ਨੂੰ ਹਰਿਆ ਭਰਿਆ ਪੰਜਾਬ ਬਣਾਉਣ ਦੇ ਲਈ ਡਬਲ ਇੰਜਨ ਦੀ ਸਰਕਾਰ ਲਿਆਈਏ ਤੇ ਸਾਰੇ ਪੰਜਾਬ ਦਾ ਵੱਧ ਤੋਂ ਵੱਧ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਹੈ ਜੀ, ਸੁਣ ਕੇ ਬਹੁਤ ਦੁੱਖ ਲੱਗਦਾ ਕਿ ਪਹਿਲੇ ਇੱਕ ਦੋ ਨੰਬਰ ਤੇ ਆ ਗਿਆ ਕਰਜ਼ ਲੈਣ ਦੇ ਵਿੱਚ। ਕੋਈ ਸਮਾਂ ਹੁੰਦਾ ਸੀ ਕਿ ਜਿਹੜਾ ਪੰਜਾਬ ਸੀ ਉਹ ਨਾਲ ਦੇ ਸੂਬਿਆਂ ਨੂੰ ਕਰਜ਼ ਦਿੰਦਾ ਸੀ। ਇਹ ਸੁਣ ਕੇ ਬਹੁਤ ਦੁੱਖ ਲੱਗਦਾ ਕਿ ਪੰਜਾਬ ਨੂੰ ਕਰਜ਼ ਮੁਕਤ ਕਰੀਏ, ਭੈ ਮੁਕਤ ਕਰੀਏ, ਨਸ਼ਾ ਮੁਕਤ ਕਰੀਏ ਤੇ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਈਏ।
ਸਮਰਾਲਾ ਹਲਕੇ ਨੂੰ ਲੈ ਕੇ ਤੁਸੀਂ ਕੀ ਕੋਈ ਪਲੈਨਿੰਗ ਅੱਗੇ ਤੁਹਾਡੀ ਕੀ ਰਹਿ ਸਕਦੀ ਹੈ ਜੇ ਸਮਰਾਲਾ ਹਲਕੇ ਦੇ ਵਿੱਚ ਤੁਸੀਂ ਜੁਆਇਨ
ਸਮਰਾਲਾ ਹਲਕੇ ਦੇ ਵਿੱਚ ਪਹਿਲਾਂ ਤਾਂ ਸਾਰੇ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ, ਤੇ ਜਿਹੜੀ ਅੱਗੇ ਵਾਲੀ ਪਲੈਨਿੰਗ ਹੋਊਗੀ ਉਹ ਜੋ ਜਿੱਦਾਂ ਪਾਰਟੀ ਦਾ ਹੋਏਗਾ, ਇਹਦੇ ਵਿੱਚ ਐਜ਼ ਅ ਮੈਂਬਰ ਆਪਾਂ ਜੁਆਇਨ ਹੋਏ ਹਾਂ ਹਰ ਪੱਖ ਤੋਂ, ਹਰ ਜੋ ਵੀ ਪਾਰਟੀ ਵੱਲੋਂ ਆਦੇਸ਼ ਹੋਏਗਾ।
ਤੁਹਾਡੇ ਨਾਲ ਕਿਸੇ ਹੋਰ ਦੀ ਜੁਆਇਨਿੰਗ ਹੋਈ ਹੈ?
ਜਿੰਨਾ ਸੱਜਣ ਮਿੱਤਰ ਆਏ ਨੇ ਜੀ, ਸਾਰਿਆਂ ਦੀ ਉਹ ਜੁਆਇਨਿੰਗ ਹੈ ਜੀ। ਇਹ ਮੈਂ ਇਕੱਲਾ ਨਿਸ਼ੂ ਨਹੀਂ ਸੀ ਇੱਥੇ, ਜਿੰਨੇ ਥੱਲੇ ਖੜੇ ਸੀ ਉਹ ਸਾਰੀ ਨਿਸ਼ੂ ਸੀ ਤੇ ਉਹ ਸਾਰੀ ਸੱਜਣ ਮਿੱਤਰ ਉਹ ਸਾਰੇ ਨਾਲ ਹੀ ਆ।
ਇੱਕ ਹਲਕੇ ਨੂੰ ਲੈ ਕੇ ਅੱਜ ਮੰਗ ਵੀ ਕੀਤੀ ਹੈ ਤੁਸੀਂ ਮੰਤਰੀ ਜੀ ਤੋਂ।
ਹਲਕੇ ਨੂੰ ਲੈ ਕੇ ਆਪਾਂ ਮੰਗ ਇਹ ਕੀਤੀ ਹੈ ਕਿ ਰਵਨੀਤ ਬਿੱਟੂ ਜੀ ਦੇ ਕੋਲੋਂ ਆਪਾਂ ਇੱਕ ਮੰਗ ਕੀਤੀ ਹੈ ਕਿ ਵੈਸ਼ਨੋ ਦੇਵੀ ਮਾਤਾ ਦੇ ਲਈ ਜਿਹੜਾ ਆਪਣੇ ਇੱਥੋਂ ਦੇ ਸ਼ਰਧਾਲੂ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਲੁਧਿਆਣਾ ਸਟੇਸ਼ਨ ਪੈਂਦਾ ਸੀ, ਆਪਣੇ ਸਮਰਾਲੇ ਸਟੇਸ਼ਨ ਤੇ ਉਸ ਦਾ ਸਟਾਪ ਨਹੀਂ ਸੀ। ਉਹਨਾਂ ਨੂੰ ਇਹ ਕਿਹਾ ਕਿ ਚਾਹੇ 5 ਮਿੰਟ ਦਾ ਸਟਾਪ ਮਿਲ ਜੇ ਤੇ ਤਾਂ ਜੋ ਆਪਣੇ ਹਲਕਾ ਵਾਸੀਆਂ ਨੂੰ ਜਾਣ ਦੇ ਵਿੱਚ ਈਜ਼ੀ। ਠੀਕ ਹੈ ਜੀ।